ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਅੱਜ ਸੰਡੇ ਦਾ ਦਿਨ ਸੀ, ਮੈਂ ਸੋਚਿਆ ਵੀ ਚਲੋ ਅੱਜ ਆਪਾਂ ਗੱਡੀ ਵਾਸ਼ ਕਰਾ ਲਿਆਈਏ ਤੇ ਆਪਾਂ ਹੁਣ ਗੱਡੀ ਵਾਸ਼ ਕਰਾਉਣ ਲਈ ਆਏ ਹਾਂ। ਮੈਨੂੰ ਤਕਰੀਬਨ ਇੱਕ ਘੰਟਾ ਹੋ ਗਿਆ ਖੜ੍ਹੇ ਨੂੰ। ਬਸ ਆਹ ਦੋ ਗੱਡੀਆਂ ਰਹਿ ਗਈਆਂ, ਬਾਕੀ ਸਾਰੀਆਂ ਇੱਥੇ ਵਾਸ਼ ਹੋ ਚੁੱਕੀਆਂ ਏ। ਗੱਡੀ ਅੰਦਰ ਤੇ ਯਾਰ ਬਾਹਰ ਤੇ ਬਹੁਤ ਗੰਦੀ ਹੋਈ ਵੀ ਸੀ। ਮੈਂ ਸੋਚਿਆ ਦੋ ਮਹੀਨੇ ਹੋ ਗਏ ਗੱਡੀ ਵਾਸ਼ ਨਹੀਂ ਕਰਵਾਈ ਤੇ ਅੰਦਰ ਤੋਂ ਵੈਕਿਊਮ ਵੀ ਕਰਵਾਉਣ ਵਾਲੀ ਹੋਈ ਵੀ ਆ। ਗੱਡੀ ਬਹੁਤ ਜ਼ਿਆਦਾ ਗੰਦੀ ਆ ਅੰਦਰ ਤੋਂ ਵੀ। ਆਪਣੇ ਘਰ ਦੇ ਨਾਲ ਹੀ ਆ ਇਹ ਸਟੇਸ਼ਨ ਆ, ਲੱਕੀ ਸਰਵਿਸ ਸਟੇਸ਼ਨ, ਪਿੰਡ ਪਪਰਾਲਾ, ਪਪਰਾਲੇ ਦੇ ਨਾਲ ਆ। ਇੱਥੇ ਭੀੜ ਬਹੁਤ ਲੱਗੀ ਰਹਿੰਦੀ ਆ, ਬੁਕਿੰਗ ਪਰ ਵੀ ਹੋ ਜਾਂਦੀਆਂ ਗੱਡੀਆਂ। ਬਹੁਤ ਭੀੜ ਰਹਿੰਦੀ ਆ, ਵੇਟਿੰਗ ਬਹੁਤ ਚੱਲਦੀ ਆ। ਮੈਨੂੰ ਵੀ ਦੋ ਘੰਟੇ ਹੋ ਗਏ ਬੈਠੇ ਨੂੰ। ਸਕਾਰਪੀਓ ਵਾਸ਼ ਹੋ ਗਈ, ਹੁਣ ਐਟੀਓਸ ਦੀ ਵਾਰੀ ਹੈ। ਐਟੀਓਸ ਲੱਗੂਗੀ ਹੁਣ ਵਾਸ਼ ਹੋਣ 'ਤੇ। ਸਕਾਰਪੀਓ ਨੂੰ ਹੁਣ ਅੱਗੇ ਕਰਕੇ ਫਿਰ ਐਟੀਓਸ ਨੂੰ ਉੱਪਰ ਚੱਕ ਲੈਣਾ, ਉੱਪਰ ਚੱਕ ਕੇ ਧੋਣੀ ਹੈ, ਫਿਰ ਆਪਣੀ ਗੱਡੀ ਦਾ ਨੰਬਰ ਆਊਗਾ। ਸਕਾਰਪੀਓ ਕਰਤੀ ਅੱਗੇ ਹੁਣ। ਆਹ ਮੁੰਡਾ ਧੋ ਰਿਹਾ, ਮੁੰਡਾ ਖੁਸ਼ ਆ ਪੂਰਾ। ਐਟੀਓਸ ਲਾਓ ਅੱਗੇ, ਮੁੰਡਾ ਖੁਸ਼ ਹੈ ਪੂਰਾ। ਉਹ ਸਾਈਡ ਹੋ ਜਾ ਭਾਈ ਮੁੰਡੇ ਓਏ, ਓਏ ਲਾ ਲੈਣ ਦੇ, ਉਹ ਲਾ ਲੈਣ ਦੇ ਭਾਈ। ਪਤੰਦਰ ਨੇ ਬੋਨਟ ਵੀ ਚੱਕਿਆ ਬਈ ਆ। ਹੁਣ ਆ ਗਈ ਆਪਣੀ ਗੱਡੀ ਦੀ ਵਾਰੀ। ਲਿਆ ਬਈ ਰਾਣੀ ਸੁੰਦਰਾ ਨੂੰ ਮੁੰਡਿਆ।
ਲਓ ਜੀ, ਹੁਣ ਆਪਣੀ ਗੱਡੀ ਵੀ ਲੱਗ ਗਈ ਧੋਣ ਤੇ, ਲਾਤੀ ਕਾਊਂਟਰ ਤੇ ਮੁੰਡਿਆਂ ਨੇ। ਚਲੋ ਦਸ ਮਿੰਟ ਤੱਕ ਹੁਣ ਇਹਦੀ ਵਾਰੀ ਆ ਜਾਣੀ। ਤਿੰਨ ਗੱਡੀਆਂ ਇਹ ਆ ਇੱਕ ਟਾਈਮ 'ਚ ਸਰਵਿਸ ਤੇ, ਬਾਕੀ ਅੰਦਰ ਲੱਗੀਆਂ ਹੋਈਆਂ। ਚਾਰ ਗੱਡੀਆਂ ਅੰਦਰ ਹੈ, ਸੱਤ ਗੱਡੀਆਂ ਟੋਟਲ ਇੱਕ ਵਾਰ 'ਚ ਹੁੰਦੀਆਂ ਇੱਥੇ। ਪਹਿਲਾਂ ਗੱਡੀ ਪ੍ਰੈਸ਼ਰ ਨਾਲ ਚੱਕਣੀ ਆ, ਫਿਰ ਚੱਕ ਕੇ ਉਹਦੇ ਟਾਇਰ ਤੇ ਅਲੋਏ ਜਾਂ ਰਿਮ ਹੈ ਜਿਹੜੇ ਉਹ ਸਾਫ਼ ਹੋਣੇ ਆ। ਉਹ ਸਾਫ਼ ਹੋਣੇ ਆ ਸਰਫ ਨਾਲ ਅਤੇ ਡੀਜ਼ਲ ਨਾਲ। ਫਿਰ ਉਸ ਤੋਂ ਬਾਅਦ ਥੱਲੇ ਉਤਾਰ ਕੇ ਦੁਬਾਰਾ ਉਸਨੂੰ ਜਿਸ ਤਰ੍ਹਾਂ ਸਕੋਰਪੀਓ ਅੱਗੇ ਕਰੀ ਆ, ਫਿਰ ਉਸ ਤਰ੍ਹਾਂ ਸਕੋਰਪੀਓ ਦੀ ਤਰ੍ਹਾਂ ਪਾਣੀ ਮਾਰ ਕੇ ਫਿਰ ਇੱਕ ਵਾਰ ਫੋਮ ਨਾਲ ਧੋਣੀ ਹੈ। ਫੋਮ ਨਾਲ ਧੋ ਕੇ ਫਿਰ ਉਸ ਤੋਂ ਬਾਅਦ ਇਹਨੂੰ ਅੱਗੇ ਲਿਜਾ ਕੇ ਫਿਰ ਕੱਪੜਾ ਮਾਰਨਾ, ਫਿਰ ਕੱਪੜਾ ਮਾਰ ਕੇ ਵੈਕਿਊਮ ਕਰਨੀ ਹੈ, ਚੰਗੀ ਤਰ੍ਹਾਂ ਸੁਕਾ ਕੇ ਫਿਰ ਲੈ ਕੇ ਆਉਣੀ ਹੈ। ਅਸ਼ੋਕ ਨੇ ਲਾਤੀ ਗੱਡੀ ਵੀ। ਆਹ ਦੇਖੋ ਹੁਣ ਗੱਡੀ ਚੱਕਣੀ ਸ਼ੁਰੂ ਹੋ ਗਈ, ਇਹ ਦੇਖੋ। ਲਓ ਜੀ, ਚੱਕ ਤੇ ਹੁਣ ਗੱਡੀ ਉੱਪਰ। ਉਹ ਭਾਈ ਮੁੰਡਿਆ ਪਾਣੀ ਮਾਰ ਦਿਓ ਓਏ, ਓ ਵੀਰ।
ਤੈਨੂੰ ਸੀਟੀ ਵਜਾਉਣ ਦਾ ਬੜਾ ਚਸਕਾ ਪਿਆ ਵਾ ਮੁੰਡਿਆ। ਅਸ਼ੋਕ ਚੱਲਿਆ ਹੁਣ। ਬਣਾਤੀ ਜਹਾਜ਼ ਮੁੰਡੇ ਨੇ, ਹੁਣ ਉੱਡ ਜਾਣਾ ਇਹਨੇ, ਹੁਣ ਉਡੂਗੀ ਗੱਡੀ ਆਪਣੀ। ਲਓ ਜੀ ਦੋਸਤੋ, ਸਕਾਰਪੀਓ ਚਲੀ ਗਈ, ਭੱਜ ਗਈ ਸਕਾਰਪੀਓ। ਇਟਿਓਸ ਨੂੰ ਛੱਡ ਗਈ ਤੇ ਆਪਣੇ ਵਾਲੀ ਗੱਡੀ ਨੂੰ ਛੱਡ ਗਈ। ਇੱਕ ਹੋਰ ਆ ਗਈ ਆ ਅਸਟੀਮ। ਹੁਣ ਆਪਣੇ ਵਾਲੀ ਗੱਡੀ ਤੋਂ ਬਾਅਦ ਫਿਰ ਅਸਟੀਮ ਦੀ ਵਾਰੀ ਆਊਗੀ। ਬਸ ਇੱਕ ਗੱਡੀ ਰਹਿ ਗਈ ਆਪਣੇ ਤੋਂ ਅੱਗੇ, ਫਿਰ ਆਪਣੀ ਗੱਡੀ ਵਾਸ਼ ਹੋ ਕੇ ਫਿਰ ਅੱਗੇ ਜਾਊਗੀ ਜਿੱਥੇ ਉਹ ਸਕਾਰਪੀਓ ਚਲੀ ਗਈ। ਲਓ ਜੀ, ਕੱਢਤੀ ਹਵਾ ਵਿਚਾਰੇ ਦੀ। ਚੱਲ ਭਾਈ, ਹੁਣ ਤੂੰ ਥੱਲੇ ਨੂੰ ਚੱਲ। ਉਹ ਥੋੜਾ ਮਾਰੀ ਉਹਦੇ ਵਿੱਚ ਪਾਣੀ। ਹੈਲੋ, ਸ਼ਾਬਾਸ਼ ਸ਼ਾਬਾਸ਼, ਚੱਕ ਦੋ ਬਾਈ। ਦੂਜਾ ਵਿੱਚ ਉਹਦੇ। ਲਓ ਜੀ, ਹੁਣ ਆਪਣੀ ਗੱਡੀ ਲੱਗ ਗਈ ਕਾਊਂਟਰ ਤੇ। ਹੁਣ ਵਾਸ਼ਿੰਗ ਹੋ ਗਈ ਆਪਣੀ ਗੱਡੀ ਦੀ। ਇੱਕ ਗੱਡੀ ਆਊਟ ਹੋ ਗਈ। ਚਲੋ ਜੀ, ਇਹਦਾ ਤਾਂ ਹੋ ਗਿਆ ਬਿਊਟੀ ਪਾਰਲਰ ਵਿੱਚ ਕੰਮ ਓਕੇ।
ਬਸ ਜ਼ਿਆਦਾ ਨਾ ਮਾਰੀ, ਜ਼ਿਆਦਾ ਨਾ ਮਾਰੀ। ਐਟੀਓਸ, ਟਾਟਾ ਟਿਆਗੋ ਤੇ ਆਪਣੀ ਆਲਟੋ। ਇੱਧਰ ਖੜੀ ਆ ਅਸਟੀਮ। ਲਓ ਜੀ, ਆਪਣੀ ਗੱਡੀ ਵੀ ਹੁਣ ਚੱਕਣੀ ਸ਼ੁਰੂ ਹੋ ਗਈ। ਚੱਲ ਭਾਈ, ਆਪਣੀ ਗੱਡੀ ਦਾ ਵੀ ਹੁਣ ਮੇਕਅਪ ਸ਼ੁਰੂ ਹੋ ਗਿਆ। ਅਸਟੀਮ ਦੀ ਵਾਰੀ ਵੀ ਆ ਜਾਣੀ ਹੈ। ਆਪਣੀ ਗੱਡੀ ਤੋਂ ਬਾਅਦ ਅਸਟੀਮ ਦੀ ਵਾਰੀ ਆ ਜਾਣੀ ਹੈ। ਹੁਣ ਇੱਥੇ ਕੋਈ ਗੱਡੀ ਨਹੀਂ ਹੈਗੀ। ਧੁੱਪ ਬਹੁਤ ਹੋ ਗਈ ਹੈ, ਗਰਮੀ ਵੀ ਬਹੁਤ ਹੈ, ਇਸ ਕਰਕੇ ਫਿਰ ਹੁਣ ਥੋੜ੍ਹਾ ਜਿਹਾ ਕੰਮ ਠੰਡਾ ਹੀ ਹੈ। ਹੁਣ ਚੱਕੀ ਆ ਚੰਗੀ ਤਰ੍ਹਾਂ ਉੱਪਰ ਗੱਡੀ, ਪਹਿਲਾਂ ਤਾਂ ਥੱਲੇ ਹੀ ਸੀ। ਹੁਣ ਟਾਇਰ ਤੇ ਅਲੋਏ ਐਨ ਪੂਰੇ ਚਮਕਾ ਦੇਣੇ ਇਹਨਾਂ ਨੇ।
ਇਹ ਜਿਹੜੇ ਕਾਲੇ ਦਾਗ ਹੈ, ਇਹ ਜੇ ਪਾਣੀ ਨਾਲ ਨਹੀਂ ਲਹਿ ਰਹੇ ਹੁੰਦੇ ਨਾ, ਤਾਂ ਫਿਰ ਇਹ ਡੀਜ਼ਲ ਮਾਰ ਦਿੰਦੇ ਆ, ਡੀਜ਼ਲ ਨਾਲ ਉਹ ਚੰਗੀ ਤਰ੍ਹਾਂ ਸਾਫ਼ ਹੋ ਜਾਂਦੇ ਆ। ਅਤੇ ਜਿਹੜੀ ਵੀ ਕਾਲਸ ਜੰਮੀ ਵੀ ਹੁੰਦੀ ਆ, ਉਹ ਸਰਫ ਨਾਲ ਵੀ ਬਹੁਤ ਘੱਟ ਲਹਿੰਦੀ ਹੈ। ਫਿਰ ਜਿਹੜਾ ਡੀਜ਼ਲ ਹੈ, ਡੀਜ਼ਲ ਉਹਨੂੰ ਉਖਾੜ ਦਿੰਦਾ ਹੈ। ਹੁਣ ਦੋਸਤੋ, ਇਹਨਾਂ ਨੇ ਗੱਡੀ ਉੱਪਰ ਸਟੈਂਡ 'ਤੇ ਚੱਕੀ ਹੋਈ ਸੀ, ਤਾਂ ਜੈਕ 'ਤੇ ਚੱਕ ਕੇ ਜਦੋਂ ਧੋਤੀ, ਧੋ ਧੋਣ ਤੋਂ ਬਾਅਦ ਹੁਣ ਇਹ ਅੱਗੇ ਲਿਜਾ ਕੇ ਫਿਰ ਇਹਨੂੰ ਸਰਫ ਨਾਲ ਧੋਣਗੇ। ਹੁਣ ਇੱਕ ਵਾਰ ਇਹਨਾਂ ਨੇ ਡੀਜ਼ਲ ਨਾਲ ਸਾਰੀ ਇਹ ਵਾਸ਼ ਕਰ ਦਿੱਤੀ ਹੈ ਥੱਲੇ ਤੋਂ। ਚੱਲ ਬਈ ਚੱਲ ਮੁੰਡਿਆ, ਸ਼ਾਬਾਸ਼। ਲਓ ਜੀ, ਇੱਕ ਹੋਰ ਗੱਡੀ ਆ ਗਈ, ਸਪੋਰਟ ਆਈ ਟੈਨ, ਆਈ ਟੈਨ। ਉਹ ਧੱਕਾ ਲਵਾ ਦੇ ਭਾਈ ਓਏ। ਲੰਚ ਟਾਈਮ ਹੋ ਗਿਆ, ਹੁਣ ਵਰਕਰ ਰੋਟੀ ਖਾਣ ਲੱਗ ਗਏ। ਕੁਛ ਵਰਕਰ ਬਸ ਰਹਿ ਗਏ, ਕੁਛ ਵਰਕਰ ਆ ਜਿਹੜੇ ਉਹ ਰੋਟੀ ਖਾਣ ਚਲੇ ਗਏ। ਲਓ ਜੀ, ਇੱਕ ਹੋਰ ਆ ਗਈ ਗੱਡੀ, ਮਹਿੰਦਰਾ ਸਕੋਰਪੀਓ। ਉਹ ਧੋਤਾ ਤਾਂ ਕੱਪੜਾ ਮਾਰ ਦਿਓ। ਹੁਣ ਐਟੀਓ ਸਟੀਮ ਗੱਡੀ ਹੈ ਜਿਹੜੀ, ਹੁਣ ਇਹਨੂੰ ਲਾਉਣਾ ਇੱਕ ਕਾਊਂਟਰ 'ਤੇ।
ਆਲਟੋ। ਹਾਂਜੀ ਭਾਜੀ, ਚੱਕ ਕੇ ਧੋਣੀ ਖੜੀ।
ਗੱਡੀ ਇੱਥੇ ਦੋ ਤਰ੍ਹਾਂ ਨਾਲ ਵਾਸ਼ ਹੁੰਦੀ ਹੈ। ਇੱਕ ਗੱਡੀ ਚੱਕ ਕੇ ਜਿਸ ਤਰ੍ਹਾਂ ਜੈਕ ਉੱਤੇ ਚੱਕਦੇ ਆ, ਇੱਕ ਗੱਡੀ ਇੱਥੇ ਖੜ੍ਹਾ ਕੇ ਉਹ ਵਾਸ਼ ਕਰਦੇ ਆ। ਦੋ ਤਰ੍ਹਾਂ ਨਾਲ ਵਾਸ਼ ਕਰਦੇ ਆ। ਪਹਿਲਾਂ ਆਉਂਦਾ ਬੰਦਾ ਤਾਂ ਉਹਨੂੰ ਇਹ ਇਹੀ ਪੁੱਛਦੇ ਵੀ ਤੁਸੀਂ ਕੀ ਕਰਨੀ ਹੈ, ਕਿਹੜੀ ਕਿਸ ਤਰ੍ਹਾਂ ਧਵਾਉਣੀ ਆ ਆਪਣੀ ਗੱਡੀ।
ਅੱਗੇ ਲਿਆਓ।
ਉਹ ਦੇਖੋ, ਬਾਈ ਕਹਿੰਦਾ ਅੱਗੇ ਲਿਆਓ, ਹੁਣ ਅੱਗੇ ਲਿਜਾ ਕੇ ਅੱਗੇ ਧੋਣਗੇ। ਪਾ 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 ਪਾ। ਚਲੋ ਜੀ, ਅੱਗੇ ਲੈ ਜਾਓ ਗੱਡੀ, ਚਲੋ ਜੀ। ਲਓ ਜੀ, ਮਹਿੰਦੀ ਕਲਰ ਹੈ ਸਕੋਰਪੀਓ ਗੱਡੀ ਦਾ, ਨਵੀਂ ਗੱਡੀ ਸਕੋਰਪੀਓ ਨਵੇਂ ਮਾਡਲ ਵਿੱਚ।
ਉਹ ਆਪਣਾ ਦੋਸਤ ਹੈ ਬਲਕਾਰ, ਹਰਮਨ ਤੇ ਸੁਖਵਿੰਦਰ। ਚੰਨੀ ਕਹਿੰਦੇ ਚੰਨੀ, ਚੰਨਾ ਵੇ ਕਿਹੜੇ ਪੱਤਣਾਂ 'ਚ ਖੋ ਗਿਆ। ਇਹ ਆਪਣੇ ਦੋਸਤਾਂ ਦਾ ਉਹ ਹੈ, ਕੀ ਕਹਿੰਦੇ ਆ, ਹੋਟਲ ਹੈ ਇਹ, ਖਾਲਸਾ ਸਵੀਟ ਸ਼ਾਪ, ਪਪਰਾਲੇ ਦੇ ਨਾਲ ਹੈ, ਪਿੰਡ ਪਪਰਾਲੇ ਦੇ ਨਾਲ। ਲਓ ਜੀ, ਬਾਬਾ ਜੀ ਦੀ ਆਲਟੋ ਵੀ ਤਿਆਰ ਹੈ। ਕਰੋ ਬਾਬਾ ਜੀ ਹੁਣ ਆਲਟੋ ਲਾਓ ਆਪਣੇ ਕਾਊਂਟਰ ਤੇ। ਲਓ ਜੀ, ਆਪਣੇ ਵਾਲੀ ਦਾ ਹੋ ਗਿਆ ਹੁਣ ਮੇਕਅਪ ਹੋ ਗਿਆ ਹੁਣ, ਵਿੱਚੇ ਕਲੀਨਜ਼ਿੰਗ, ਵਿੱਚੇ ਬਲੀਚਿੰਗ, ਵਿੱਚੇ ਸਮੂਥਿੰਗ, ਵਿੱਚੇ ਕੁਛ ਹੋਰ ਅਟਰਮ ਸਟਰਮ ਅਲਮ ਟਲਮ ਸਭ ਕੁਛ ਵਿੱਚੇ ਹੋ ਰਿਹਾ। ਆਹ ਮੁੰਡਾ ਬਹੁਤ ਮਿਹਨਤੀ ਹੈ, ਜਿਹਨੇ ਸੰਤਰੀ ਰੰਗ ਦੀ ਟੀ-ਸ਼ਰਟ ਪਾਈ ਹੋਈ ਹੈ, ਬਹੁਤ ਮਿਹਨਤੀ ਮੁੰਡਾ ਇਹ। ਮੈਂ ਦੋ ਹਜ਼ਾਰ ਉੱਨੀ ਵਿੱਚ ਮਰੂਤੀ ਲਈ ਸੀ, ਉਸ ਟਾਈਮ ਦਾ ਮੈਂ ਇੱਥੇ ਗੱਡੀ ਵਾਸ਼ ਕਰਵਾਉਣਾ, ਇਹ ਉਸ ਟਾਈਮ ਦਾ ਹੀ ਲੱਗਿਆ ਹੋਇਆ ਵਿਚਾਰਾ। ਬਹੁਤ ਮਿਹਨਤ ਕਰਦਾ ਇਹ, ਗੱਡੀਆਂ ਬਹੁਤ ਸਾਫ਼ ਤਰੀਕੇ ਨਾਲ ਧੋਂਦਾ ਇਹ ਅਤੇ ਅੰਦਰ ਤੋਂ ਵੀ ਵੈਕਿਊਮ ਵੀ ਬਹੁਤ ਵਧੀਆ ਤਰੀਕੇ ਨਾਲ ਕਰਦਾ ਇਹ, ਕੋਈ ਕਾਹਲੀ ਨਹੀਂ ਕਰਦਾ। ਖੁਸ਼ ਤਬੀਅਤ ਬੰਦੇ ਆ ਇੱਥੇ ਸਾਰੇ, ਜਿੰਨੇ ਵੀ ਰੱਖੇ ਹੋਏ ਸਾਰੇ ਆਪਾਂ ਨੂੰ ਜਾਣਦੇ ਆ, ਸਾਰੇ ਆਪਣਾ ਆਦਰ ਸਤਿਕਾਰ ਕਰਦੇ ਆ। ਆਪਾਂ ਵੀ ਇਹਨਾਂ ਨੂੰ ਪਿਆਰ ਨਾਲ ਬੋਲਦੇ ਆ, ਇਹ ਵੀ ਆਪਣੇ ਨਾਲ ਪਿਆਰ ਨਾਲ ਬੋਲਦੇ ਆ। ਬੰਦੇ ਸਾਰੇ ਹੀਰੇ ਆ। ਇਹ ਹੱਸਦਾ ਹੀ ਰਹਿੰਦਾ ਬੰਦਾ, ਸਾਰੀ ਦਿਹਾੜੀ ਹੱਸਦਾ ਰਹਿੰਦਾ ਇਹ। ਲਓ ਜੀ, ਆਲਟੋ, ਆਲਟੋ ਤੋਂ ਬਾਅਦ ਹੁਣ ਹਾਲੇ ਕੋਈ ਨਹੀਂ ਹੈਗੀ, ਹੁਣ ਕੋਈ ਗੱਡੀ ਨਹੀਂ ਰਹੀ। ਹੁਣ ਆਉਣਗੀਆਂ ਗੱਡੀਆਂ ਹੌਲੀ ਹੌਲੀ। ਸ਼ਾਮ ਨੂੰ ਫਿਰ ਬਹੁਤ ਭੀੜ ਲੱਗ ਜਾਂਦੀ ਹੈ, ਸ਼ਾਮ ਨੂੰ ਬਹੁਤ ਹੋ ਜਾਂਦੀਆਂ ਇਕੱਠੀਆਂ ਇੱਥੇ। ਛੁੱਟੀ ਦਾ ਦਿਨ ਹੈ, ਸਾਰੇ ਕਹਿ ਦਿੰਦੇ ਆ ਵੀ ਚਲੋ ਅੱਜ ਆਪਾਂ ਵਿਹਲੇ ਹਾਂ ਤਾਂ ਅੱਜ ਆਪਾਂ ਗੱਡੀ ਵਾਸ਼ ਕਰਾ ਲਈਏ ਜਾਂ ਗੱਡੀ ਸਾਫ਼ ਸਫਾਈ ਕਰਾ ਲਈਏ। ਗੱਡੀ ਦੀ ਸਾਫ਼ ਸਫਾਈ ਕਰਾਉਣੀ ਵੀ ਜ਼ਰੂਰੀ ਹੈ ਦੋਸਤੋ। ਇੱਕ ਹਫ਼ਤਾ, ਸਾਰਾ ਹਫ਼ਤਾ ਆਪਾਂ ਉਹ ਤੋਂ ਕੰਮ ਕਰਾਉਂਦੇ ਹਾਂ, ਜੇ ਇੱਕ ਦਿਨ ਆਪਾਂ ਥੋੜ੍ਹੀ ਜਿਹੀ ਸਾਫ਼ ਸਫਾਈ ਕਰਾ ਦੇਵਾਂਗੇ ਫਿਰ ਤਾਂ ਕੋਈ ਉਹਦੇ ਵਿੱਚ ਹਰਜ ਨਹੀਂ ਹੈਗਾ।
ਲਓ ਜੀ, ਧੋ ਹੋ ਗਈ ਹੁਣ ਆਪਣੀ ਗੱਡੀ। ਹੁਣ ਆਪਾਂ ਇਹਨੂੰ ਅੱਗੇ ਲੈ ਕੇ ਚੱਲਦੇ ਹਾਂ, ਅੱਗੇ ਲਿਜਾ ਕੇ ਖੜਾਉਂਦੇ ਹਾਂ। ਫਿਰ ਉੱਥੇ ਜਾ ਕੇ ਇਹ ਸੁੱਕਾ ਕੱਪੜਾ ਮਾਰਨਗੇ ਤੇ ਇੱਕ ਵੈਕਿਊਮ ਹੋਵੇਗੀ ਗੱਡੀ, ਫਿਰ ਉਸ ਤੋਂ ਬਾਅਦ ਫਾਈਨਲ ਹੋਊਗਾ। ਹੁਣ ਵਾਸ਼ ਹੋ ਚੁੱਕੀ ਹੈ ਗੱਡੀ। ਲਓ ਜੀ, ਹੁਣ ਬਾਈ ਮਾਰਨ ਲੱਗੇਗਾ ਕੱਪੜਾ ਆਪਣੀ ਗੱਡੀ ਤੇ। ਹੁਣ ਗੱਡੀ ਦੀ ਸਫਾਈ ਹੋਣੀ ਸ਼ੁਰੂ ਹੋ ਗਈ। ਵਾਸ਼ ਆਪਾਂ ਨੇ ਕਰਵਾ ਲਈ। ਹੁਣ ਜਿਹੜਾ ਗਿੱਲਾ ਹੈ, ਗੱਡੀ ਗਿੱਲੀ ਆ, ਉਹ ਹੁਣ ਸੁੱਕੇ ਕੱਪੜੇ ਨਾਲ ਸਾਰਾ ਪਾਣੀ ਸੁਕਾ ਰਹੇ ਆ। ਬਾਈ ਬਹੁਤ ਰੀਝ ਨਾਲ ਕੰਮ ਕਰਦਾ ਇਹ। ਇਹ ਆਪਣੇ ਮਿੱਤਰ ਪ੍ਰੇਮੀ ਆ, ਸਾਰੇ ਮਿੱਤਰ ਪ੍ਰੇਮੀ ਆ ਇਹ। ਆਹ ਦੇਖੋ, ਇਹ ਹੁਣ ਹਾਲੇ ਗੱਡੀ ਵਿੱਚ ਤੇ ਵੈਕਿਊਮ ਹੋਣੀ ਆ। ਜਦੋਂ ਵੈਕਿਊਮ ਹੋ ਗਈ, ਆਪਾਂ ਫੇਰ ਦੁਬਾਰਾ ਤੁਹਾਨੂੰ ਦਿਖਾਵਾਂਗੇ। ਆ ਲੱਗਿਆ ਹੋਇਆ ਇੱਧਰ ਆਪਣਾ ਝੋਟਾ, ਆਹ ਦੇਖੋ ਇੱਧਰ, ਇਹਦੇ ਨਾਲ ਬੜਾ ਪਿਆਰ ਆ ਬੜਾ। ਇਹ ਅੱਜ ਸਕਾਰਪੀਓ ਨੂੰ ਲੱਗਿਆ ਵਾ, ਇਹਨੇ ਅੱਜ ਆਪਣੀ ਗੱਡੀ ਨਹੀਂ ਕਰੀ ਸਾਫ਼। ਇਹ ਕਹਿੰਦਾ ਅੱਜ ਮੈਂ ਸਕਾਰਪੀਓ ਕਰਨੀ ਆ। ਚਮਕਾਤੀ ਮੁੰਡੇ ਨੇ ਸਕਾਰਪੀਓ ਬਾਈ, ਦੇਖੋ ਸਹੀ, ਸਾਰੀ ਚਮਕਾ ਕੇ ਰੱਖਤੀ। ਲੈ ਬਹਿ ਜਾ ਬਹਿ ਜਾ ਕਰਾ ਕੇ ਰੱਖਤੀ। ਜਦ ਗੱਡੀ ਆਈ ਤੀ, ਗੱਡੀ ਕਾਫੀ ਗੰਦੀ ਸੀਗੀ, ਇਹ ਮਿੱਟੀ ਨਾਲ ਭਰੀ ਹੋਈ ਸੀ। ਨਾਰਾਜ਼ ਤਾਂ ਨਹੀਂ ਹੈਗਾ?
ਨਾ ਨਾ, ਨਾਰਾਜ਼ ਕਾਹਨੂੰ ਆ?
ਬਾ ਫੇਰ ਠੀਕ ਆ, ਨਾਰਾਜ਼ ਨਾ ਹੋਈ ਭਰਾਵਾ ਮੇਰੇ ਕੋਲੋਂ।
ਫਿਰ ਭੇਜ ਦੇ ਹੁਣ ਤਾਂ ਯਾਰ।
ਭੇਜ ਦੂੰਗਾ ਮਾਮਾ, ਭੇਜ ਦੂੰਗਾ, ਭੇਜ ਦੂੰਗਾ।
ਮੈਸੇਜ ਕਰਦਾ।
ਇੱਕ ਆਹ ਲੱਗੀ ਹੋਈ ਆ, ਇੱਕ ਆਹ ਆਪਣੇ ਵਾਲੀ ਖੜੀ ਆ, ਇੱਕ ਆਹ ਖੜੀ ਆ। ਆਹ ਕਰਕੇ ਹਟੇ ਆ, ਇੱਕ ਉਹ 'ਚ ਹਵਾ ਕਰ ਰਹੇ ਆ।
ਬਾਈ ਲੱਗਿਆ ਵਾ ਅੱਜ ਆਪਣੀ ਗੱਡੀ ਸਾਫ਼ ਕਰਨ। ਦੋਸਤੋ, ਇਹ ਜਿਹੜੇ ਅਲੋਇਰ ਟਾਇਰ ਸੀ ਨਾ, ਇਹ ਟਾਇਰ ਜਿਹੜੇ ਕੰਪਨੀ ਵੱਲੋਂ ਗੱਡੀ ਦੇ ਸੀਗੇ, ਇਹ ਮੈਂ ਦੋ ਹਜ਼ਾਰ ਬਾਈ ਵਿੱਚ ਜਾ ਕੇ ਚੇਂਜ ਕਰਵਾਏ ਸੀਗੇ, ਜਦੋਂ ਮੇਰੀ ਗੱਡੀ ਪਚਾਸੀ ਹਜ਼ਾਰ ਕਿਲੋਮੀਟਰ ਚੱਲ ਚੁੱਕੀ ਸੀ। ਫਿਰ ਉਸ ਤੋਂ ਬਾਅਦ ਫਿਰ ਮੈਂ ਇਹ ਨਵੇਂ ਟਾਇਰ ਪਵਾਏ ਸੀਗੇ। ਇਹ ਮੈਂ ਟਾਇਰ ਪਵਾਏ ਸੀਗੇ ਸਮਰਾਲੇ ਤੋਂ, ਸਮਰਾਲੇ ਤੋਂ ਹੇਮ ਹੇਮ ਟਾਇਰ, ਹਾਂਜੀ, ਹੇਮ ਟਾਇਰ ਸਮਰਾਲਾ, ਉਹਨਾਂ ਕੋਲੋਂ ਪਵਾਏ ਸੀਗੇ। ਅਤੇ ਇਹ ਜਿਹੜੇ ਅਲੋਏ ਆ, ਇਹ ਵੀ ਵਿੱਚੇ ਸੀਗੇ ਅਤੇ ਵਿਦ ਟਾਇਰ ਤੀਹ ਹਜ਼ਾਰ ਰੁਪਈਆ ਲਿਆ ਸੀਗਾ ਉਹਨਾਂ ਨੇ, ਅਤੇ ਵਿੱਚੋਂ ਜਿਹੜੇ ਪੁਰਾਣੇ ਸੀਗੇ ਉਹ ਕੱਟ ਲਏ ਸੀਗੇ, ਵਿੱਚੇ ਰਿਮ ਕੱਟ ਲਏ ਸੀਗੇ। ਫਿਰ ਰਿਮ ਚੇਂਜ ਕਰਵਾ ਕੇ ਆਪਾਂ ਨੇ ਅਲੋਏ ਪਵਾਏ ਸੀਗੇ ਅਤੇ ਇਹ ਇੱਕ ਨੰਬਰ ਟਾਇਰ ਬੜਾ ਕਰਾਇਆ ਸੀਗਾ। ਬੜਾ ਟਾਇਰ ਕਰਾਉਣ ਤੋਂ ਬਾਅਦ ਫਿਰ ਇਹ ਜਿਹੜੀ ਵਿੱਚ ਸਪੇਸ ਸੀਗੀ ਉੱਪਰ ਆਪਣਾ ਟਾਇਰਾਂ ਇਹਦਾ ਲੋਹੇ ਦੀ ਉਹਦੇ ਸਪੇਸ, ਆਹ ਜਿਹੜੀ ਲੋਹੇ ਦਾ ਆਪਣਾ ਬੰਪਰ ਹੈ, ਇਹਦੇ ਵਿੱਚ ਜਿਹੜੀ ਸਪੇਸ ਸੀਗੀ ਉਹ ਬਹੁਤ ਜ਼ਿਆਦਾ ਘੱਟ ਗਈ ਸੀਗੀ। ਅਤੇ ਜਦੋਂ ਗੱਡੀ ਟੋਇਆਂ ਦੇ ਵਿੱਚ ਜਾਂਦੀ ਸੀਗੀ ਤਾਂ ਪਿਛਲੇ ਚੱਕੇ ਉਹਦੇ ਨਾਲ ਟੱਚ ਹੁੰਦੇ ਸੀਗੇ। ਫਿਰ ਉਸ ਤੋਂ ਬਾਅਦ ਮੈਂ ਸਪੇਸਰ ਪਵਾਏ ਸੀਗੇ। ਸਪੇਸਰ ਪਾਉਣ ਤੋਂ ਬਾਅਦ ਫਿਰ ਥੋੜ੍ਹੀ ਗੱਡੀ ਉੱਚੀ ਹੋਈ, ਫਿਰ ਟਾਇਰ ਉਹਦੇ ਨਾਲ ਟੱਚ ਹੋਣ ਤੋਂ ਫਿਰ ਬਚਾਓ ਹੋ ਗਿਆ ਸੀਗਾ, ਨਹੀਂ ਤਾਂ ਟਾਇਰ ਬਹੁਤ ਜ਼ਿਆਦਾ ਉਹਦੇ ਨਾਲ ਟੱਚ ਹੋ ਰਹੇ ਸੀਗੇ, ਜਿਹੜੀ ਆ ਲੋਹੇ ਦੀ ਹੁੰਦੀ ਆ ਚਾਦਰ ਹੁੰਦੀ ਆ। ਅਤੇ ਜੇ ਤੁਸੀਂ ਬੜਾ ਟਾਇਰ ਪਵਾਉਣਾ ਤਾਂ ਸਪੇਸਰ ਪਵਾ ਕੇ ਉਹਨੂੰ ਥੋੜ੍ਹਾ ਉੱਚਾ ਜ਼ਰੂਰ ਚੁਕਾ ਲਿਓ। ਬਾਕੀ ਅਲੋਏ ਲੱਗਦੇ ਵਧੀਆ ਗੱਡੀ ਵਿੱਚ, ਅਲੋਏ ਗੱਡੀ ਦੀ ਟੌਰ ਬਣਾ ਦਿੰਦੇ ਆ, ਗੱਡੀ 'ਚ ਜਾਨ ਪਾ ਦਿੰਦੇ ਆ। ਬਾਕੀ ਸਾਰਿਆਂ ਦੀ ਆਪਣੀ ਆਪਣੀ ਚੋਇਸ ਹੁੰਦੀ ਆ, ਅਲੱਗ-ਅਲੱਗ ਚੋਇਸ ਹੁੰਦੀ ਆ। ਕਿਸੇ ਨੂੰ ਅਲੋਏ ਵਧੀਆ ਲੱਗਦੀ, ਕਿਸੇ ਨੂੰ ਰਿਮ ਵਧੀਆ ਲੱਗਦੇ ਆ। ਇਹ ਗੱਡੀ ਦੋ ਹਜ਼ਾਰ ਉੱਨੀ ਮਾਡਲ ਆ, ਉੱਨੀ ਦੋ ਹਜ਼ਾਰ ਉੱਨੀ ਵਿੱਚ ਮੈਂ ਲਈ ਸੀ ਇਹ। ਮੈਂ ਪਹਿਲਾਂ ਮਰੂਤੀ ਲਈ ਸੀ ਸਿੱਖਣ ਨੂੰ, ਫਿਰ ਮਰੂਤੀ ਵੀਹ ਹਜ਼ਾਰ ਰੁਪਏ ਦੀ ਲਈ ਸੀਗੀ ਪੁਰਾਣੀ। ਉਸ ਤੋਂ ਬਾਅਦ ਫਿਰ ਉਹ ਮੈਂ ਤਕਰੀਬਨ ਅੱਠ ਨੌ ਮਹੀਨੇ ਬਾਅਦ ਫਿਰ ਮੈਂ ਉਹ ਵੇਚ ਕੇ, ਵਿੱਚੇ ਕਟਾ ਕੇ ਟਾਟਾ ਟਾਟਾ ਵਾਲਿਆਂ ਦੀ ਏਜੰਸੀ ਵਿੱਚ ਫਿਰ ਮੈਂ ਨਵੀਂ ਕਢਵਾ ਲਈ ਸੀਗੀ ਦੋ ਹਜ਼ਾਰ ਉੱਨੀ ਵਿੱਚ ਹੀ। ਉਸ ਤੋਂ ਬਾਅਦ ਫਿਰ ਇਹਦਾ ਬਹੁਤ ਵਧੀਆ ਮੇਰੇ ਨਾਲ ਐਕਸਪੀਰੀਅੰਸ ਰਿਹਾ ਹੈ। ਗੱਡੀ ਮੇਰੇ ਕੋਲ ਬਹੁਤ ਵਧੀਆ ਚੱਲ ਰਹੀ ਹੈ, ਐਵਰੇਜ ਵੀ ਵਧੀਆ ਦੇ ਰਹੀ ਹੈ, ਮੈਨੂੰ ਕਿਤੇ ਤੰਗ ਨਹੀਂ ਕਰਦੀ ਹੈਗੀ। ਮੈਨੂੰ ਮੇਰਾ ਦੋਸਤ ਇੱਕ ਕੁਲਦੀਪ ਸੀ ਪਪਰਾਲੇ ਵਾਲਾ, ਮੇਰਾ ਜਿਗਰੀ ਦੋਸਤ, ਮੇਰਾ ਜਿਗਰੀ ਯਾਰ, ਉਹ ਦੱਸਦਾ ਹੁੰਦਾ ਸੀ ਵੀ ਜੇ ਤੂੰ ਘਰ ਤੋਂ ਸਵੇਰੇ ਗੱਡੀ ਜਾਂ ਮੋਟਰਸਾਈਕਲ ਸਕੂਟਰ 'ਤੇ ਚੱਲਿਆ, ਕਿਤੇ ਬਾਹਰ ਚੱਲਿਆ ਏ, ਤਾਂ ਇੱਕ ਵਾਰ ਜ਼ਰੂਰ ਉਹਨੂੰ ਮੱਥਾ ਟੇਕ ਅਤੇ ਉਹਨੂੰ ਇੱਕ ਵਾਰ ਥਾਪੀ ਜ਼ਰੂਰ ਮਾਰ ਵੀ ਹਾਂ ਸ਼ਾਬਾਸ਼, ਚਲੋ ਜੀ ਆਪਾਂ ਆਪਣਾ ਕੰਮ 'ਤੇ ਚੱਲੀਏ। ਕਹਿੰਦਾ ਫਿਰ ਜਿਹੜੀ ਵੀ ਮਸ਼ੀਨਰੀ ਹੈ ਉਹ ਤੁਹਾਡਾ ਪੂਰਾ ਸਾਥ ਦਿੰਦੀ ਆ, ਤੁਹਾਨੂੰ ਕਿਤੇ ਧੋਖਾ ਨਹੀਂ ਦਿੰਦੀ। ਇਹ ਮੇਰਾ ਵੀ ਮੰਨਣਾ, ਹੁਣ ਮੈਨੂੰ ਬਹੁਤ ਟਰਸਟ ਹੋ ਗਿਆ ਉਹ ਗੱਲ 'ਤੇ। ਤੁਸੀਂ ਵੀ ਇਹ ਗੱਲ ਜ਼ਰੂਰ ਕਰਿਆ ਕਰੋ, ਸਵੇਰੇ ਉੱਠ ਕੇ ਜਦੋਂ ਆਪਾਂ ਗੱਡੀ ਨੂੰ ਕਿਤੇ ਬਾਹਰ ਲੈ ਕੇ ਜਾਣਾ ਹੁੰਦਾ ਤਾਂ ਇੱਕ ਵਾਰ ਜ਼ਰੂਰ ਮੱਥਾ ਜ਼ਰੂਰ ਟੇਕੋ ਰੱਬ ਅੱਗੇ ਜ਼ਰੂਰ ਅਰਦਾਸ ਕਰੋ ਵੀ ਜਿਸ ਤਰ੍ਹਾਂ ਅਸੀਂ ਚੰਗੇ ਭਲੇ ਚੱਲੇ ਆ ਇਸ ਗੱਡੀ ਨੂੰ ਲੈ ਕੇ ਜਾਂ ਇਸ ਮੋਟਰਸਾਈਕਲ ਨੂੰ ਲੈ ਕੇ, ਤਾਂ ਅਸੀਂ ਇਸ ਤਰ੍ਹਾਂ ਹੀ ਵਾਪਸ ਵਧੀਆ ਤਰੀਕੇ ਨਾਲ ਘਰ ਵਾਪਸ ਆ ਜਾਈਏ, ਆਪਣੇ ਪਰਿਵਾਰ ਵਿੱਚ ਖੁਸ਼ੀ-ਖੁਸ਼ੀ ਆ ਜਾਈਏ ਵਾਪਸ। ਬਾਕੀ ਹੁਣ ਗੱਡੀ ਦੀ ਵਾਸ਼ਿੰਗ ਹੋ ਚੁੱਕੀ ਹੈ, ਕੱਪੜਾ ਵੀ ਮਾਰਤਾ, ਹੁਣ ਵੈਕਿਊਮ ਹੋ ਰਹੀ ਹੈ ਗੱਡੀ। ਮੈਂ ਤੁਹਾਨੂੰ ਫਿਰ ਬਾਅਦ ਵਿੱਚੋਂ ਵੈਕਿਊਮ ਹੋਣ ਤੋਂ ਬਾਅਦ ਦਿਖਾਉਂਦਾ ਏ ਤੇ ਗੱਡੀ ਕਿਵੇਂ ਹੈ ਕਿਵੇਂ ਨਹੀਂ। ਹਾਲੇ ਤਾਂ ਪਾਲਸ ਵੀ ਮਾਰਨੀ ਆ, ਪਾਲਸ ਰਹਿੰਦੀ ਆ, ਸੀਟਾਂ ਤੇ ਪਾਲਸ, ਡੈਸ਼ਬੋਰਡ ਤੇ ਪਾਲਸ, ਅੰਦਰ ਪਾਲਸ ਵਗੈਰਾ ਸਾਰੇ ਕਿਤੇ ਮਰਵਾ ਕੇ ਫਿਰ ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਆਪਾਂ ਗੱਡੀ। ਲਓ ਜੀ, ਬਾਈ ਕਹਿੰਦਾ ਹੁਣ ਗੱਡੀ ਓਕੇ ਆ। ਹੁਣ ਆਪਾਂ ਇੱਕ ਵਾਰ ਚੈੱਕ ਕਰ ਲਈਏ ਗੱਡੀ। ਲਓ ਜੀ, ਬਾਈ ਨੇ ਪਾਲਸ ਪੋਲਸ ਮਾਰ ਕੇ ਐਨ ਚੰਗੀ ਤਰ੍ਹਾਂ ਚਮਕਾਤੀ ਗੱਡੀ। ਦੀ ਫਿਰਦੀ ਸੀ ਪਾਂ ਹੂੰ ਮੂਹਰੇ ਤੋਂ ਵੀ ਚੈੱਕ ਕਰ ਲਈਏ ਇੱਕ ਵਾਰ। ਚਲੋ ਠੀਕ ਹੈ ਜੀ। ਲਓ ਜੀ ਦੋਸਤੋ, ਹੁਣ ਆਪਾਂ ਫਾਈਨਲੀ ਗੱਡੀ ਆਪਣੀ ਵਾਸ਼ ਕਰਵਾ ਲਈ ਆ ਤੇ ਹੁਣ ਆਪਣਾ ਘਰ ਨੂੰ ਜਾ ਰਹੇ ਆਪਾਂ। ਬਾਕੀ ਆ ਤੁਸੀਂ ਦੇਖ ਲਓ, ਤੁਹਾਨੂੰ ਮੈਂ ਡੈਸ਼ਬੋਰਡ ਦਿਖਾ ਦਿੰਦਾ। ਹੁਣ ਐ ਚੰਗੀ ਤਰ੍ਹਾਂ ਸਾਫ਼ ਕਰਿਆ ਹੋਇਆ। ਮੈਂ ਸਿਸਟਮ we of ਕਰ ਦਵਾਂ, ਕਿਉਂਕਿ ਫਿਰ ਸਿਸਟਮ ਆਫ ਵਿੱਚ ਤੁਹਾਨੂੰ ਸਾਰਾ ਪਤਾ ਲੱਗ ਜੂਗਾ ਵੀ ਹਾਂ ਵੀ ਕਿਸ ਤਰ੍ਹਾਂ ਸਾਫ਼ ਹੋਈ ਵੀ ਆ। ਨਹੀਂ ਫਿਰ ਉਹਦੇ ਵਿੱਚ ਸਕਰੀਨ ਵਿੱਚ ਪਤਾ ਨਹੀਂ ਲੱਗਦਾ ਵੀ ਧੂੜ ਮਿੱਟੀ ਕਿਸ ਤਰ੍ਹਾਂ ਹੈ।
ਆਹ ਦੇਖੋ ਦੋਸਤੋ, ਐ ਪੂਰਾ ਚਮਕ ਗਿਆ ਡੈਸ਼ਬੋਰਡ ਵੀ।
ਠੀਕ ਹੈ, ਤੇ ਗੱਡੀ ਬਾਹਰ ਤੋਂ ਵੀ ਪੂਰੀ ਚਮਕ ਗਈ ਆ। ਹੁਣ ਘੱਟੋ ਘੱਟ ਵੀ ਪੰਦਰਾਂ ਵੀਹ ਦਿਨ ਦੀ ਮੌਜ ਆ ਆਪਣੀ। ਵਿੱਚ ਤੇ ਵੀ ਸਾਫ਼ ਹੋ ਗਈ, ਬਾਹਰ ਤੋਂ ਵੀ ਸਾਫ਼ ਹੋ ਗਈ। ਆਪਾਂ ਚੱਕ ਕੇ ਧਵਾਈ ਹੈ ਤੇ ਨੀਚੇ ਤੋਂ ਵੀ ਜਿੰਨੀ ਵੀ ਮਿੱਟੀ ਸੀਗੀ ਸਾਰੀ ਬੋਡੀ ਨੂੰ ਲੱਗੀ ਹੋਈ, ਉਹ ਸਾਰੀ ਸਾਫ਼ ਹੋ ਗਈ। ਬਾਕੀ ਤੁਹਾਨੂੰ ਕਿਵੇਂ ਲੱਗੀ ਵੀਡੀਓ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ ਤੇ ਸਾਡਾ ਚੈਨਲ ਅੱਗੇ ਸਬਸਕ੍ਰਾਈਬ ਜ਼ਰੂਰ ਕਰਵਾ ਸਕਦੇ ਹੋ ਆਪਣੇ ਫਰੈਂਡਸ ਨੂੰ ਲਿੰਕ ਭੇਜ ਕੇ। Thank you so much.
ਤੇ ਦੋਸਤੋ, ਇੱਕ ਹੋਰ ਗੱਲ ਦੱਸਣੀ ਤੁਹਾਨੂੰ ਭੁੱਲ ਗਿਆ। ਆਪਣੀ ਗੱਡੀ ਹੈ ਜਿਹੜੀ, ਉਹ ਅੱਜ ਇੱਕ ਲੱਖ ਵੀਹ ਹਜ਼ਾਰ ਕਿਲੋਮੀਟਰ ਚੱਲ ਗਈ ਹੈ, ਠੀਕ ਹੈ। ਅੱਜ ਹੈਗੀ ਹੈ ਇੱਕ ਮਈ ਦੋ ਹਜ਼ਾਰ ਚੌਵੀ। ਆਹ ਦੇਖੋ।